ਤੇ ਵੀਰੇ ਰੋਣਾ ਨਹੀਂ ਸਤਿਗੁਰ ਸਿੰਘ, ਕਿਉਂਕਿ ਜਿੰਨੇ ਵੀ ਭਰਾ ਬਾਈ ਜੀ ਤੁਸੀਂ ਵੇਖ ਰਹੇ ਹੋ ਨਾ ਵੀਡੀਓ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ।
ਵੀ ਠੀਕ ਹੋ ਜਾਊਗਾ, ਵੀ ਲੱਕ ਨਹੀਂ ਨਾ ਚੱਕ ਰਿਹਾ ਹੈਗਾ।
ਅੱਛਾ।
ਹਾਂ, ਬਾਂਹ ਨਹੀਂ ਕੰਮ ਕਰ।
ਆ ਲਓ, ਚਾਰ ਫੁੱਟ ਡੂੰਘੀ ਇਹ ਸੱਤ ਹੈ ਤੇ ਆ ਸਤੀਰਾਂ ਤੇ ਹੈ, ਤੇ ਆਹ ਸਪੋਰਟਾਂ ਦੇ ਕੇ ਨਾ, ਆਹ ਸਪੋਰਟਾਂ ਲਾ ਕੇ ਯਾਰ ਵੀ ਜਿਹੜੀਆਂ ਸਤੀਰੀਆਂ ਨੇ ਖੜਾਈਆਂ ਹੋਈਆਂ ਨੇ। ਵੀ ਸੰਗਤ ਜੀ, ਪਿੰਡ ਕੁੰਭੜਵਾਲ ਖੜਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਇੱਕ ਤੁਹਾਡੇ ਨਾਲ ਨਾ ਅੱਜ ਵੀਡੀਓ ਸਾਂਝੀ ਕਰਦਾ, ਵੈਸੇ ਕਰਨੀ ਵੀ ਬਣਦੀ ਆ ਜਦੋਂ ਕੋਈ ਭਰਾ ਲੋੜਵੰਦ ਹੋਵੇ, ਜਿਹਨੂੰ ਸਰੋਤਿਆਂ ਦੇ ਪਿਆਰ ਦੀ ਲੋੜ ਹੋਵੇ ਹਨਾ, ਤਾਂ ਉਦੋਂ ਕਿਸੇ ਦੇ ਸਾਹਮਣੇ ਜੇਕਰ ਕੋਈ ਅਰਜ਼ ਕਰਦੀ ਹੈ, ਮਾੜੀ ਗੱਲ ਨਹੀਂ ਹੁੰਦੀ। ਸੱਜਣ ਪਿਆਰਿਓ, ਜਿਹੜੇ ਭਰਾ ਲਵੇ ਅੱਜ ਤੁਹਾਨੂੰ ਲੈ ਕੇ ਆਏ ਨਾ, ਤੁਹਾਨੂੰ ਪਹਿਲਾਂ ਤਾਂ ਹਾਲਾਤ ਦਿਖਾ ਦਿੰਦਾ ਘਰ ਦੇ, ਤੁਸੀਂ ਹਾਲਾਤ ਵੇਖ ਕੇ ਸਾਰਾ ਕੁਝ ਜੱਜ ਕਰ ਲਓਗੇ ਵੀ ਵਾਕਈ ਲੋੜਵੰਦ ਭਰਾ ਗਾ। ਉਹ ਸੱਜਣੋ, ਸਾਹਮਣੇ ਬਾਈ ਸਤਿਗੁਰ ਸਿੰਘ ਬੈਠਾ ਤੇ ਉਸ ਨੂੰ ਸਾਡੇ ਭੈਣ ਹੋਰੀਆਂ ਜਿਹੜੀਆਂ ਫੜੀ ਬੈਠੀਆਂ ਨੇ। ਤੇ ਕੁਝ ਦਿਨ ਪਹਿਲਾਂ ਨਾ ਬਾਈ ਅਟੈਕ ਦੀ ਪ੍ਰੋਬਲਮ ਆ ਗਈ ਤੀ ਬਾਈ ਨੂੰ, ਅਧਰੰਗ ਦੀ ਸ਼ਿਕਾਇਤ ਹੋ ਗਈ ਤੇ ਇਕੱਲਾ ਹੀ ਵੀਰ ਕਮਾਉਣ ਵਾਲਾ ਤੀ, ਤਿੰਨ ਚਾਰ ਗੁੱਡੀਆਂ ਨੇ, ਤੁਹਾਨੂੰ ਉਹ ਵੀ ਦੱਸ ਦਾਂਗੇ ਵੀ। ਤੇ ਪਹਿਲਾਂ ਹਾਲਾਤ ਦੇਖ ਲਓ ਸੱਜਣੋ ਵੀ ਬਹੁਤ ਜਿਵੇਂ ਕਿ ਇੱਕ ਗਰੀਬ ਪਰਿਵਾਰ ਆ, ਬਾਕੀ ਯਾਰ ਜ਼ਰੂਰਤਮੰਦ ਪਰਿਵਾਰ ਹੈ। ਤੇ ਆਹ ਬਾਈ ਆ ਸਤਿਗੁਰ ਸਿੰਘ। ਤੇ ਵੀਰੇ ਰੋਣਾ ਨਹੀਂ ਸਤਿਗੁਰ ਸਿੰਘ, ਕਿਉਂਕਿ ਜਿੰਨੇ ਵੀ ਭਰਾ ਬਾਈ ਜੀ ਤੁਸੀਂ ਵੇਖ ਰਹੇ ਹੋ ਨਾ ਵੀਡੀਓ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜਾ ਵੀ ਭਰਾ ਇਹਨਾਂ ਦੀ ਹੈਲਪ ਕਰ ਸਕਦਾ ਨਾ, ਤੁਸੀਂ ਵੱਧ ਤੋਂ ਵੱਧ ਹੈਲਪ ਕਰਨੀ ਆ। ਜੇ ਨਹੀਂ ਵੀ ਕੋਈ ਭਰਾ ਹੈਲਪ ਕਰ ਸਕਦਾ ਤਾਂ ਬਾਈ ਬਣ ਕੇ ਇੰਨੀ ਕੁ ਬੇਨਤੀ ਜ਼ਰੂਰ ਮੇਰੀ ਮੰਨ ਲਿਓ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਉਹ ਹਰ ਇੱਕ ਭਰਾ ਤੱਕ ਪਹੁੰਚਾ ਦਿਓ ਜਿਹੜੇ ਲੋੜਵੰਦ ਦੇ ਲੇਖੇ ਆਪਣੇ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜਾਂ ਕੁਛ ਵੀ ਤਿਲ ਫੁੱਲ ਭੇਟ ਲਾਉਣਾ ਚਾਹੁੰਦੇ ਆ। ਤਾਂ ਸਾਡੇ ਨਾਲ ਸਾਡੀ ਭੈਣ ਆ ਇੱਧਰ ਬਾਈ ਦੀ, ਜਿਵੇਂ ਕਹਦੀ ਵੀ ਧਰਮ ਪਤਨੀ। ਭੈਣੇ ਸਤਿ ਸ੍ਰੀ ਅਕਾਲ, ਤੁਹਾਡਾ ਨਾਮ ਕੀ ਆ?
ਪਰਮਜੀਤ ਵੀਰੇ।
ਪਰਮਜੀਤ ਆ। ਇੱਕ ਮਿੰਟ ਮਾਈਕ ਲਾ ਲਿਓ ਇੱਥੇ, ਆਪ ਇਹਨੂੰ ਹੱਥ 'ਚ ਫੜ ਲਿਓ। ਤੇ ਬਾਈ ਕਿੰਨੇ ਦਿਨ ਪਹਿਲਾਂ ਦੀ ਕੀ ਗੱਲ ਹੋ ਗਈ ਸੀ ਬਾਈ ਨੂੰ?
ਇਹ ਵੀਰੇ ਬਿਮਾਰ ਹੋ ਗਿਆ ਸੀ ਖਾਸਾ।
ਅੱਛਾ।
ਤੇ ਪਹਿਲਾਂ ਕਦੋਂ ਹੋ ਗਿਆ ਸੀ, ਬੁਖਾਰ ਚੜਨ ਲੱਗ ਗਿਆ ਤੇ ਇਹਨੂੰ ਬੁਖਾਰ ਚੜਨ ਲੱਗ ਗਿਆ, ਅਸੀਂ ਬਾਲੀਆਂ ਜਾਣ ਲੱਗ ਗਏ।
ਠੀਕ ਹੈ।
ਤੇ ਉੱਥੋਂ ਫਿਰ ਉਹ ਨਹੀਂ ਹੋਇਆ ਹੈਗਾ, ਮਹੀਨਾ ਸਾਰਾ ਹੋ ਗਿਆ। ਤੇ ਫਿਰ ਅਸੀਂ ਬਾਅਦ ਚ ਇਹਨੂੰ ਫੈਸ਼ਨ ਹੋ ਗਈ ਤੇ ਲੇਬਰ ਨੂੰ ਸੋਜ ਹੋ ਗਈ ਤੀ।
ਅੱਛਾ। ਹੂੰ। ਅੱਛਾ।
ਤੇ ਇਹ ਤੋਂ ਬਾਅਦ ਠੀਕ ਹੋ ਗਿਆ ਸੀ ਵਧੀਆ।
ਅੱਛਾ, ਨਹੀਂ ਜਿਹੜੀ ਆ ਇਹਨੂੰ ਉਹਦਾ ਅਧਰੰਗ ਦੀ ਸ਼ਿਕਾਇਤ ਹੋਈ ਬਾਈ ਨੂੰ, ਇਹ ਕਿੰਨੇ ਦਿਨਾਂ ਦੀ ਪ੍ਰੋਬਲਮ ਆ?
ਤੇ ਇਹਨੂੰ ਹੋ ਗਏ ਵੀਹ ਦਿਨ।
ਵੀਹ ਦਿਨ ਹੋ ਗਏ।
ਹਾਂ, ਵੀਹ ਦਿਨ ਹੋ ਗਏ।
ਕਿੱਥੋਂ ਉਹਨੇ ਤਾਂ ਬਾਈ ਦਾ ਇਲਾਜ ਕਿੱਥੋਂ ਚਲਵਾਇਆ ਤੁਸੀਂ ਨੇ?
ਤੇ ਕੰਨਾ ਬੰਨੇ ਤੋਂ।
ਕੰਡਾ ਬੰਨੇ ਤੋਂ। ਤੇ ਕੰਡੇ ਬੰਨੇ ਤੋਂ ਬਾਈ ਬਾਈ ਦਾ ਇਲਾਜ ਚੱਲ ਰਿਹਾ।
ਹਾਂ ਵੀਰੇ।
ਤੇ ਡਾਕਟਰ ਕੀ ਕਹਿੰਦੇ ਨੇ ਹੁਣ ਵੀ ਇਹਨੂੰ ਦਵਾਈ ਖਾਣੀ ਪਊ?
ਬ- ਦਵਾਈ ਖਾਣੀ ਪਊ ਵੀਰੇ ਇਹਨੂੰ।
ਅੱਛਾ।
ਤੇ ਗੱਡੀਆਂ ਦੀ ਕਿਰਾਏ ਬਾਹਲਾ ਮਾਰੀ ਜਾਂਦਾ ਵੀਰੇ, ਐਡੀ ਦੂਰ ਜਾਣੀ ਬਹੁਤ ਔਖਾ, ਕੱਲੀ ਜਾਣੀ ਨੂੰ ਮੈਂ ਕਿੱਥੋਂ ਉਹ ਕਰ ਲੂੰ ਇਹਦਾ।
ਬਿਲਕੁਲ ਜੀ।
ਹਾਂਜੀ।
ਲੋ ਵੀ ਸੱਜਣੋ, ਤੁਸੀਂ ਹਾਲਾਤ ਬਾਕੀ ਵੇਖ ਹੀ ਰਹੇ ਹੋ ਘਰ ਦੇ ਹਨਾ, ਵੀ ਘਰੇ ਵੀ ਕੋਈ ਬਾਈ ਕੋਲੇ ਸਾਧਨ ਨਹੀਂ ਹੈਗਾ। ਉਹ ਸਾਈਕਲ ਤੇ ਬਾਈ ਦਿਹਾੜੀ ਤੇ ਜਾਂਦਾ ਹੁੰਦਾ ਸੀਗਾ ਤੇ ਆਪਣਾ ਪੇਟ ਆ ਜਿਹੜਾ ਚਲੋ ਚਲਾਈ ਜਾਂਦਾ ਸੀਗਾ ਹਨਾ, ਪਰਿਵਾਰ ਨੂੰ ਪਾਲਦਾ ਸੀ। ਬਾਈ ਆਪਣੇ ਕਿੰਨੇ ਬੱਚੇ ਆ?
ਚਾਰ ਗੁੱਡੀਆਂ ਨੇ ਵੀਰੇ।
ਚਾਰ ਗੁੱਡੀਆਂ ਨੇ।
ਹਾਂਜੀ।
ਤੇ ਕਿੰਨੀ ਕਿੰਨੀ ਕੁ ਉਮਰ ਦੀਆਂ ਨੇ ਗੁੱਡੀਆਂ ਆਪਣੀਆਂ?
ਗੁੱਡੀਆਂ ਬੈਠੀਆਂ ਨੇ ਵੀਰੇ, ਛੋਟੇ ਛੋਟੀਆਂ ਨੇ ਗੁੱਡੀਆਂ, ਕੋਈ ਖਾਸ ਵੱਡੀਆਂ ਨਹੀਂ ਹੈਗੀਆਂ।
ਤੇ ਆ ਆ ਗੁੱਡੀ ਹੈ ਜੀ ਬਾਈ ਦੀ। ਤੇ ਭਰਾ ਬਣ ਕੇ ਹਨਾ ਵੱਧ ਤੋਂ ਵੱਧ ਨਾ ਤੁਸੀਂ ਹੈਲਪ ਕਰਨੀ ਹੈ।
ਖੜੇ ਹੋ ਜਾ।
ਤੁਹਾਨੂੰ ਮੈਂ ਹਾਲਾਤ ਦਿਖਾ ਦਿੰਦਾ ਵੀਰ ਬਣ ਕੇ ਘਰ ਦੇ, ਨਹੀਂ ਨਾ ਅਕਸਰ ਆਪਾਂ ਤੁਹਾਨੂੰ ਦਿੰਦਾ ਹੀ ਹੈ ਸਾਰਾ ਕੁਛ ਹਨਾ, ਵੀ ਇਹ ਚਲੋ ਬੱਚੇ ਪੜ੍ਹਦੇ ਹੋਣਗੇ ਵਿਚਾਰੇ, ਜਿੰਨਾ ਵੀ ਮਾਨ ਸਨਮਾਨ ਸਕੂਲ ਚੋਂ ਮਿਲਿਆ ਸਾਰੇ ਹਨਾ ਤੁਹਾਡੇ ਸਾਹਮਣੇ ਕੰਧਾਂ ਤੇ ਲਾਇਆ ਪਿਆ।
ਇੱਥੇ ਬਹਿ ਜਾ।
ਸੱਤ ਬਿਲਕੁਲ ਨੀਵੀਆਂ ਬਾਈ, ਬਿਲਕੁਲ ਮੇਰਾ ਸਿਰ ਲੱਗਣ ਵਾਲਾ ਹੋਇਆ ਪਿਆ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਹਾਲਾਤ ਕੀ ਨੇ ਘਰ ਦੇ।
ਆ ਲਓ, ਚਾਰ ਫੁੱਟ ਡੂੰਘੀ ਇਹ ਸੱਤ ਹੈ ਤੇ ਆ ਸਤੀਰਾਂ ਤੇ ਹੈ। ਭਰਾ ਬਣ ਕੇ ਪੂਰਾ ਹੀ ਲੋੜਵੰਦ ਪਰਿਵਾਰ ਆ ਯਾਰ, ਜਿਹੜਾ ਵੀ ਭਰਾ ਇਹਨਾਂ ਦੀ ਹੈਲਪ ਕਰ ਸਕਦਾ ਨਾ, ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਵੱਲੋਂ, ਤੇ ਬਾਈ ਬਣ ਕੇ ਜਰੂਰ ਯਾਰ ਹੈਲਪ ਕਰੋ। ਤੇ ਆਹ ਦੇਖ ਲਓ ਤੁਸੀਂ ਹਾਲਾਤ ਵੇਖ ਸਕਦੇ ਹੋ ਹਨਾ। ਤੇ ਆਹ ਸਪੋਰਟਾਂ ਦੇ ਕੇ ਨਾ, ਆਹ ਸਪੋਰਟਾਂ ਲਾ ਕੇ ਯਾਰ ਵੀ ਜਿਹੜੀਆਂ ਸਤੀਰੀਆਂ ਨੇ ਖੜਾਈਆਂ ਹੋਈਆਂ ਨੇ। ਵਾਕਈ ਲੋੜਵੰਦ ਪਰਿਵਾਰ ਹੈ ਵੀਰਿਆ, ਵੀ ਇਹੋ ਜਿਹੇ ਪਰਿਵਾਰ ਤੇ ਕਦੇ ਮੁਸੀਬਤ ਨਾ ਪਵੇ ਯਾਰ। ਜਿਹੜਾ ਵੀ ਭਰਾ ਹੈਲਪ ਕਰ ਸਕਦਾ ਨਾ, ਹੱਥ ਬੰਨ੍ਹ ਕੇ ਬੇਨਤੀ ਆ। ਆਹ ਸਾਰੀਆਂ ਆਂਢ ਗੁਆਂਢ ਦੇ ਵਿੱਚੋਂ ਮਾਈਆਂ ਨੇ ਸਾਡੀਆਂ। ਤੇ ਮਾਤਾ ਜੀ ਵਾਕਈ ਲੋੜਵੰਦ ਆ ਨਾ ਬਾਈ?
ਹਾਂਜੀ।
ਤੇ ਲੈ ਵਾਕਈ ਲੋੜਵੰਦ ਆ ਭਰਾ, ਜਿਹੜਾ ਵੀ ਵੀਰ ਹੈਲਪ ਕਰਨਾ ਚਾਹੁੰਦਾ ਨਾ, ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕਿਉਂਕਿ ਝੱਲਿਆ ਨਹੀਂ ਜਾਂਦਾ ਬਾਈ। ਇੱਕੋ ਇੱਕ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਮੈਂਬਰ ਸੀ ਬਾਈ, ਜਦੋਂ ਉਹੀ ਨਾ ਕਿਸੇ ਬਿਮਾਰੀ ਦੇ ਕਾਰਨ ਹਨਾ ਮੰਜੇ ਤੇ ਬਹਿ ਜੇ, ਫਿਰ ਤੁਸੀਂ ਸਮਝ ਹੀ ਸਕਦੇ ਹੋ ਪੰਜਾਬੀਓ ਹਨਾ ਵੀ ਕੀ ਹਾਲਾਤ ਹੋਣਗੇ ਘਰ ਦੇ। ਤੇ ਇੰਨੀ ਕੁ ਬੇਨਤੀ ਭਰਾ ਬਣ ਕੇ ਸਵੀਕਾਰ ਕਰਿਓ। ਦੁਬਾਰੇ ਫੇਰ ਦੱਸ ਦਿੰਦਾ, ਤੇ ਨੰਬਰ ਜਿਹੜਾ ਚੱਲਦਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਬਾਈ ਤੁਹਾਡਾ ਕੋਈ ਅਕਾਊਂਟ ਨੰਬਰ ਚੱਲਦਾ?
ਹਾਂ ਵੀਰੇ।
ਦਿਓ ਕੋਈ ਆਰਸੀ ਦਿਓ।
ਨਹੀਂ ਵੀਰੇ।
ਤੇ ਆਹ ਤਾਂ ਹੈਗਾ ਜੀ ਆਪਣੇ ਪਰਿਵਾਰ ਦਾ ਗੂਗਲ ਪੇ ਨੰਬਰ ਸਤਾਨਵੇਂ ਸੱਤ ਸੌ ਤਰਾਨਵੇਂ ਅਠਵੰਜਾ ਜ਼ੀਰੋ ਉੱਨੀ। ਤੇ ਕੋਈ ਕਾਪੀ ਦਿਓ ਜੀ ਅਕਾਊਂਟ ਜਿਹੜਾ ਤੁਹਾਡਾ ਚੱਲਦਾ। ਤੇ ਆਹ ਸੱਜਣੋ ਵੈਸੇ ਮੈਂ ਉੱਪਰ ਵੀ ਮੈਂਸ਼ਨ ਕਰ ਦੂੰਗਾ, ਤੇ ਜਿਹੜੇ ਵੀ ਭਰਾ ਨੇ ਸਕਰੀਨਸ਼ਾਟ ਮਾਰਨਾ ਨਾ, ਆਹ ਅਕਾਊਂਟ ਨੰਬਰ ਆ ਪਰਿਵਾਰ ਦਾ, ਤੇ ਨਾਮ ਹੈਗਾ ਪਰਮਜੀਤ ਕੌਰ। ਮੈਂ ਕਿਹਾ ਬਾਈ ਦੇ ਘਰੋਂ ਨੇ ਨਾ ਬਾਈ ਤੁਹਾਡੀ ਆ?
ਹਾਂ ਹਾਂ।
ਤੇ ਪਰਮਜੀਤ ਕੌਰ ਤੇ ਸਤਿਗੁਰ ਸਿੰਘ ਜੀ ਆ। ਬਾਕੀ ਅਕਾਊਂਟ ਨੰਬਰ ਆ ਜੋ ਵੀ ਹੈ ਨਾ, ਤੇ I F C code. ਤੇ ਭਰਾ ਬਣ ਕੇ ਨਾ ਤੁਸੀਂ ਵੱਧ ਤੋਂ ਵੱਧ ਹੈਲਪ ਕਰਨੀ ਆ, ਹੱਥ ਬੰਨ੍ਹ ਕੇ ਬੇਨਤੀ ਆ। ਪਿੰਡ ਕੁੰਭੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜਾ ਵੀ ਭਰਾ ਇਸ ਪਰਿਵਾਰ ਦੀ ਹੈਲਪ ਕਰਨੀ ਚਾਹੁੰਦਾ ਤਾਂ ਤੁਸੀਂ ਕਰ ਸਕਦੇ ਹੋ ਵੀਰੇ। ਗੂਗਲ ਪੇ ਨੰਬਰ ਤੁਹਾਨੂੰ ਸਕਰੀਨ ਤੇ ਵੀ ਚੱਲ ਰਿਹਾ, ਦੁਬਾਰੇ ਵੀ ਦੱਸ ਦਿੰਦਾ, ਸਤਾਨਵੇਂ ਸੱਤ ਸੌ ਤਰਾਨਵੇਂ ਅਠਵੰਜਾ ਜ਼ੀਰੋ ਉੱਨੀ। ਵੀ ਇਕੱਲਾ ਹੀ ਭਰਾ ਤੇ ਕਮਾਉਣ ਵਾਲਾ ਬਾਈ, ਦੁਬਾਰੇ ਫੇਰ ਦੱਸ ਦਿੰਦਾ ਵੀ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ ਵੀ ਕਿੰਨੇ ਕੁ ਮਾੜੇ ਹਾਲਾਤ ਨੇ। ਇਕੱਲਾ ਹੀ ਭਰਾ ਕਮਾਉਣ ਵਾਲਾ ਦੀ ਯਾਰ ਇਹੀ ਮੰਜੇ ਤੇ ਬੈਠ ਗਿਆ। ਤੇ ਜਿਹੜਾ ਵੀ ਭਰਾ ਹੈਲਪ ਕਰਨੀ ਚਾਹੁੰਦਾ ਨਾ ਕਿਸੇ ਵੀ ਰੂਪ ਦੇ ਵਿੱਚ, ਤਾਂ ਜ਼ਰੂਰ ਹੈਲਪ ਕਰਿਓ। ਤੇ ਪੂਰਾ ਸਾਡਾ ਜਿਵੇਂ ਕਹਿੰਦੀ ਆਂਢ ਗੁਆਂਢ ਬਾਈ ਦਾ ਇੱਥੇ ਪਹੁੰਚਿਆ ਹੋਇਆ, ਤੇ ਹਾਲਾਤ ਵੀ ਤੁਹਾਨੂੰ ਦਿਖਾਤੇ, ਦੁਬਾਰੇ ਫੇਰ ਦਿਖਾ ਦਿੰਦਾ। ਵੀ ਪਹਿਲੀ ਗੱਲ ਤਾਂ ਬਾਈ ਬਾਈ ਦੇ ਘਰ ਦੀ ਰਿਪੇਅਰ ਕਰਾਉਣ ਵਾਲੀ ਪਈ ਆ ਯਾਰ ਹਨਾ, ਤੇ ਆ ਲਓ ਹਨਾ ਸੱਤ ਸੌ ਸਾਰੀ ਚੇਂਜ ਕਰਨ ਵਾਲੀ ਪਈ ਆ। ਤੇ ਭਰਾ ਕੋਈ ਵੀ ਹੈਲਪ ਕਰਨੀ ਚਾਹੁੰਦਾ ਯਾਰ, ਬਾਈ ਬਣ ਕੇ ਮੈਂ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦਾ ਵੀ ਆ ਜਿਹੜਾ ਭਰਾ ਰੋ ਰਿਹਾ ਨਾ, ਵੀ ਇਹਦਾ ਤੁਸੀਂ ਨੇ ਸਹਾਰਾ ਬਣ ਕੇ ਖੜਨਾ। ਸਾਰਿਆਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਸ਼ੇਅਰ ਕਰ ਦਿਓ। ਤੇ ਨਾਲੇ ਜੇਕਰ ਕੋਈ ਵੀ ਭਰਾ ਬਾਈ ਦੀ ਹੈਲਪ ਕਰਨੀ ਚਾਹੁੰਦਾ ਉਹ ਵੀ ਕਰ ਸਕਦਾ। ਬਾਈ ਦੇ ਚਾਰ ਗੁੱਡੀਆਂ ਨੇ ਤੇ ਚਾਰੇ ਲਗਭਗ ਜਿਵੇਂ ਕਹਿੰਦੀ ਵੀ ਬਰਾਬਰ ਦੀਆਂ ਨੇ। ਕਰਿਓ ਭਰਾ ਬਣ ਕੇ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲੇ ਜਰੂਰ ਹੈਲਪ ਕਰਿਓ ਯਾਰ। ਤਿਲ ਫੁੱਲ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਨਾ ਆਪਣੇ ਵੱਲੋਂ ਜਰੂਰ ਬਾਈ ਦੀ ਮਦਦ ਕਰਿਓ। ਪਿੰਡ ਕੁੰਭੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਨਾਮ ਬਾਈ ਦਾ ਸਤਿਗੁਰ ਸਿੰਘ ਹੈ ਤੇ ਨੰਬਰ ਹੈ ਜਿਹੜਾ ਉਹ ਵੀ ਸਕਰੀਨ ਤੇ ਚੱਲ ਰਿਹਾ। ਜਿਹੜਾ ਵੀ ਭਰਾ ਤਿਲ ਫੁੱਲ ਕੁਛ ਵੀ ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਤਾਂ ਜਰੂਰ ਕਰਿਓ ਜੀ, ਸ਼ੇਅਰ ਕਰ ਦਿਓ ਭਰਾ ਬਣ ਕੇ, ਮਿਹਰਬਾਨੀ, ਧੰਨਵਾਦ।